ਏਅਰਪੋਰਟ ਤੋਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਮਾਹੌਲ ਗਰਮਾ ਜਾਂਦਾ, ਵੱਡਾ ਬਵਾਲ ਖੜਾ ਹੋ ਜਾਂਦਾ ਜਦੋਂ ਇੱਕ ਸਪਾਈਸਜੈੱਟ ਦੇ ਕਰਮਚਾਰੀ ਦੁਆਰਾ ਆਰਮੀ ਅਧਿਕਾਰੀ ਤੋਂ ਵਾਧੂ ਕੈਬਨ ਲਗੇਜ ਦੇ ਜਿਹੜੇ ਐਕਸਟਰਾ ਫੀਸ ਮੰਗੀ ਜਾਂਦੀ ਹੈ, ਐਕਸਟਰਾ ਪੈਸੇ ਮੰਗੇ ਜਾਂਦੇ ਨੇ। ਪਰ ਇੰਨੇ ਦੇ ਵਿੱਚ ਉਸ ਆਰਮੀ ਅਧਿਕਾਰੀ ਦੇ ਵਿੱਚ ਤਲਖੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਸ਼੍ਰੀਨਗਰ ਏਅਰਪੋਰਟ ਦੇ ਉੱਪਰ ਇੱਕ ਆਰਮੀ ਅਧਿਕਾਰੀ ਨੇ ਸਪਾਈਸਜੈੱਟ ਦੇ ਕਰਮਚਾਰੀ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ, ਮਾਰਨਿਆ। ਕਾਰਨ ਇਹ ਹੈ ਕਿ ਉਸ ਸਪਾਈਸਜੈੱਟ ਦੇ ਕਰਮਚਾਰੀ ਨੇ ਜਿਹੜਾ ਵਾਧੂ ਕੈਬਨ ਲਗੇਜ ਦੀ ਜਿਹੜੀ ਐਕਸਟਰਾ ਫੀਸ ਮੰਗੀ ਸੀ, ਇਸ ਗੱਲ ਤੋਂ ਨਾਰਾਜ਼ ਹੋ ਕੇ ਆਰਮੀ ਅਧਿਕਾਰੀ ਨੇ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਇਹ ਝਗੜਾ ਹਿੰਸਾ ਦੇ ਵਿੱਚ ਕੁਝ ਮਿੰਟਾਂ ਦੇ ਵਿੱਚ ਹੀ ਤਬਦੀਲ ਹੋ ਜਾਂਦਾ ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਪਾਈਸਜੈੱਟ ਦਾ ਜਿਹੜਾ ਕਰਮਚਾਰੀ ਆ, ਉਸਦੇ ਕਿਸ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ, ਜਬਾੜਾ ਤੱਕ ਤੋੜ ਦਿੱਤਾ ਜਾਂਦਾ, ਰੀੜ੍ਹ ਦੀ ਹੱਡੀ ਤੱਕ ਤੋੜ ਦਿੱਤੀ ਜਾਂਦੀ ਆ। ਰੌਲਾ ਸਿਰਫ ਇੰਨਾ ਸੀ, ਉਸ ਦੀ ਗਲਤੀ ਸਿਰਫ ਇੰਨੀ ਸੀ ਕਿ ਉਸਨੇ ਵਾਧੂ ਲਗੇਜ ਦੇ ਪੈਸੇ ਮੰਗ ਲਏ ਸੀ। ਜਿਹੜੀ ਉਸ ਦੀ ਗਲਤੀ ਨਹੀਂ, ਉਸਨੇ ਆਪਣੀ ਬਣਦੀ ਡਿਊਟੀ ਨਿਭਾਈ ਸੀ, ਪਰ ਉਸਨੇ ਆਪਣੀ ਡਿਊਟੀ ਜਦੋਂ ਨਿਭਾਈ, ਵਾਧੂ ਕੈਬਨ ਲਗੇਜ ਦੇ ਪੈਸੇ ਮੰਗੇ, ਤਾਂ ਇੰਨੇ ਦੇ ਵਿੱਚ ਆਰਮੀ ਅਧਿਕਾਰੀ ਨੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਬਾੜਾ ਤੋੜਤਾ, ਰੀੜ੍ਹ ਦੀ ਹੱਡੀ ਤੱਕ ਤੋੜ ਦਿੱਤੀ ਤੇ ਮਾਮਲਾ ਇਹ ਜਿਹੜਾ ਝਗੜਾ ਹਿੰਸਾ ਦੇ ਵਿੱਚ ਬਦਲ ਜਾਂਦਾ। ਸਪਾਈਸਜੈੱਟ ਦੇ ਅਧਿਕਾਰੀ ਨੇ ਦੱਸਿਆ ਕਿ ਹਮਲੇ ਦੇ ਵਿੱਚ ਕਰਮਚਾਰੀ ਦੀ ਰੀੜ੍ਹ ਦੀ ਹੱਡੀ ਫ੍ਰੈਕਚਰ ਹੋਈ ਹੈ, ਜਬਾੜਾ ਟੁੱਟ ਗਿਆ, ਇਸ ਕਰਕੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਤੱਕ ਕਰਵਾਉਣਾ ਪਿਆ। ਜਿਵੇਂ ਹੀ ਹਮਲਾ ਹੋਇਆ, ਮੌਕੇ ਤੇ ਮੌਜੂਦ ਸੀਆਈਐਸਐਫ ਦੇ ਜਵਾਨਾਂ ਨੇ ਦਖਲ ਦਿੱਤਾ ਅਤੇ ਉਸ ਹਮਲਾਵਰ ਨੂੰ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ, ਨਹੀਂ ਤਾਂ ਹਾਲਾਤ ਹੋਰ ਵੀ ਜ਼ਿਆਦਾ ਖਰਾਬ ਹੋ ਸਕਦੇ ਸੀ। ਹੁਣ ਲੋਕਾਂ ਤੇ ਏਅਰਲਾਈਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਵਿਅਕਤੀ ਨੂੰ ਨੋ ਫਲਾਈਟ ਲਿਸਟ ਦੇ ਵਿੱਚ ਪਾਇਆ ਜਾਵੇ, ਜਿਸ ਦਾ ਮਤਲਬ ਇਹ ਹੈ ਕਿ ਹੁਣ ਕਿਸੇ ਵੀ ਹਵਾਈ ਜਹਾਜ਼ ਦੇ ਵਿੱਚ ਚੜ੍ਹਨ ਦੀ ਇਜਾਜ਼ਤ ਨਾ ਮਿਲੇ। ਇਸ ਤੋਂ ਪਹਿਲਾਂ ਵੀ ਕਈ ਵਾਰ ਹਵਾਈ ਅੱਡਿਆਂ ਤੇ ਕਰਮਚਾਰੀਆਂ ਦੀ ਇਸ ਤਰੀਕੇ ਕੁੱਟਮਾਰ ਹੋਈ ਹੈ। ਹਮਲੇ ਦੱਸਦੇ ਨੇ ਕਿ ਹਵਾਈ ਕਰਮਚਾਰੀਆਂ ਦੀ ਸੁਰੱਖਿਆ ਨੂੰ ਲੈ ਕੇ ਗੰਭੀਰ ਸੋਚਣ ਦੀ ਲੋੜ ਆ। ਤਾਂ ਬਹੁਤ ਵੱਡਾ ਬਵਾਲ ਹੋਇਆ ਸ੍ਰੀਨਗਰ ਦੇ ਇੱਕ ਏਅਰਪੋਰਟ ਤੇ ਜਦੋਂ ਇੱਕ ਆਰਮੀ ਅਧਿਕਾਰੀ ਨੂੰ ਜਿਹੜਾ ਸਪਾਈਸਜੈੱਟ ਦੇ ਕਰਮਚਾਰੀ ਨੇ ਇਹ ਗੱਲ ਕਹਿਤੀ ਕਿ ਤੁਹਾਡਾ ਵਾਧੂ ਲਗੇਜ ਹੈ, ਇਸ ਦੀ ਐਕਸਟਰਾ ਫੀਸ ਦਿੱਤੀ ਜਾਵੇ, ਤਾਂ ਇੰਨੇ ਦੇ ਵਿੱਚ ਆਰਮੀ ਅਧਿਕਾਰੀ ਤਲਖੀ ਦੇ ਵਿੱਚ ਆ ਜਾਂਦਾ, ਮੌਕੇ ਤੇ ਝਗੜਾ ਹੁੰਦਾ ਤੇ ਚੰਦ ਕੁ ਮਿੰਟਾਂ ਦੇ ਵਿੱਚ ਉਹ ਝਗੜਾ ਹਿੰਸਾ ਦੇ ਵਿੱਚ ਤਬਦੀਲ ਹੋ ਜਾਂਦਾ। ਉਸ ਆਰਮੀ ਅਧਿਕਾਰੀ ਨੇ ਉਸ ਸਪਾਈਸਜੈੱਟ ਦੇ ਕਰਮਚਾਰੀ ਨੂੰ ਬੁਰੇ ਤਰੀਕੇ ਨਾਲ ਕੁੱਟਣਾ ਸ਼ੁਰੂ ਕਰਤਾ, ਉਸ ਦੀ ਰੀੜ੍ਹ ਦੀ ਹੱਡੀ ਤੋੜਤੀ, ਜਬਾੜਾ ਤੱਕ ਤੋੜ ਦਿੱਤਾ।